ਹੂੰ
ਇੱਥੇ ਕੱਲ ਜਦੋਂ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਜੱਜ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਪਹਿਲੇ ਨੰਬਰ ਤੇ ਕੱਢਿਆ ਜੀ, ਖਾਸੀਅਤ ਕੀ ਆ?
ਹੂੰ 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 ਹੂੰ
ਤਾਂ ਜੱਜ ਸਾਹਿਬ ਨੇ ਕਿਹਾ ਵੀ ਇਹਦੇ ਟੈਸਟੀਕਲ ਨੇ।
ਟੈਸਟੀਕਲ ਖੜਾ ਕਰੀਏ ਮਾੜਾ ਜਿਹਾ ਨੂੰ ਟੀਕਾ ਲਾਉਂਦੇ ਹੈ।
ਹਾਂ, ਕਿਉਂਕਿ ਟੈਸਟੀਕਲ ਵੀ ਬਾਹਰ ਨੂੰ ਆਉਂਦੇ, ਪੱਟਾਂ ਦੇ ਵਿੱਚ ਫਸਦੇ ਆ ਜੀ।
ਹਾਂ, ਠੀਕ ਹੈ।
ਤੁਸੀਂ ਵੇਖ ਲਓ ਜੀ, ਜੋ ਅੱਗੋਂ ਅੱਗੋਂ ਦਿਖਾਓਗੇ ਜੀ, ਅੱਗੋਂ ਬੈਕ ਨੂੰ ਆਉਂਦੇ ਆ, ਤੁਸੀਂ ਦੇਖੋ ਕਿੰਨਾ ਬੈਕ ਨੂੰ ਆਉਂਦੇ ਆ ਜੀ ਟੈਸਟੀਕਲ।
ਹੂੰ ਹੂੰ ਸਹੀ ਗੱਲ ਹੈ। ਇਹ ਚੀਜ਼ ਇਹ ਹੈ।
ਇਹ ਅਸਲੀ ਮੁਰ੍ਹਾ ਦੀ ਪਹਿਚਾਣ ਹੈ ਜੀ। ਹਾਂਜੀ
ਤੇ ਹੁਣ ਫਿਰ ਬਰੀਡ ਤੇ ਕੰਮ ਤੁਸੀਂ ਹੁਣ ਚਾਰ ਸਾਲ ਹੋ ਗਏ ਤੁਹਾਨੂੰ ਕਰਦੇ ਨੂੰ, ਕਿਹੜਾ ਸੀਮਨ ਯੂਜ਼ ਕਰਦੇ ਹੋ ਹੁਣ ਬਾਈ?
ਹਾਂ, ਚਾਰ ਸਾਲ ਹੋ ਗਏ ਜੀ ਕੰਮ ਕਰਦੇ ਨੂੰ। ਅਸੀਂ ਸਰ ਸੀਮਨ ਤਾਂ ਜੀ ਜਿਵੇਂ ਸਮਰਾਟ ਥੇ ਮੁਕੇਰੀਆਂ ਹੋ ਗਿਆ ਜੀ, ਬਿਰਲੇ ਦਾ ਹੋ ਗਿਆ ਜੀ, ਜਿਹੜਾ ਕੱਟਾ ਇਹ ਚੈਂਪੀਅਨ ਬਣਿਆ ਚਾਰ ਦੰਦ ਦੇ ਵਿੱਚ ਜੀ, ਇਹ ਬਿਰਲੇ ਬਿਰਲੇ ਦਾ।
ਹੂੰ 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 ਇਹ ਬਿਰਲੇ ਦਾ ਹੈ।
ਹਾਂਜੀ, ਇਹਦਾ ਪੰਜਾਬ ਰੱਖਿਆ ਜੀ।
ਇਹਦਾ ਨਾਂ ਕੀ ਰੱਖਿਆ? ਪੰਜਾਬ। ਠੀਕ ਹੈ। ਇਹ ਬਿਰਲਾ ਕਿਹਦੇ ਲਵਿਆ ਝੋਟਾ?
ਇਹ ਕਰਮਵੀਰ ਸਨਾਰੀ ਜਿਹਨਾਂ ਕੋਲ ਜਵਰਾਜ ਝੋਟਾ ਹੁੰਦਾ ਸੀਗਾ ਜੀ।
ਅੱਛਾ, ਜਵਰਾਜ ਝੋਟਾ ਹੁੰਦਾ ਸੀ ਉਹਨਾਂ ਦਾ ਇਹ
ਹਾਂਜੀ, ਸਟਾਰਟਿੰਗ ਦੇ ਵਿੱਚ ਇਹ ਤਿੰਨ ਵੇਲਿਆਂ ਦੇ ਵਿੱਚ ਹੀ ਪਾਇਆ ਤੇ ਤਿੰਨਾਂ ਵੇਲਿਆਂ ਦੇ ਵਿੱਚ ਇਹਨੇ ਪੋਜੀਸ਼ਨ ਲਈ ਹੈ। ਤੇ ਇੱਕ ਸਾਡੇ ਕੋਲ ਮੱਝ ਸੀਗੀ ਵੀਹ ਲੀਟਰ ਵਾਲੀ ਜੀ, ਸਾਰੇ ਸਾਡੇ ਸਾਰੇ ਪਿੰਡ ਨੂੰ ਹੀ ਪਤਾ।
ਵੀਹ ਲੀਟਰ ਵਾਲੀ। ਹੂੰ ਹੂੰ
ਉਹ ਸੋਲ੍ਹਵੇਂ ਸੂਏ ਵੀ ਜੀ ਉਹ ਸੋਲਾਂ ਲੀਟਰ ਦੁੱਧ ਤੇ ਅਸੀਂ ਵੇਚੀ ਆ।
ਅੱਛਾ।
ਸਾਡੀ ਮੱਝਾਂ ਬਾਹਰੋਂ ਆਉਂਦੀਆਂ, ਪਿੰਡ ਦੇ ਲੋਕ ਵੇਖਦੇ ਸੀ ਥੱਲੇ ਹੋ ਹੋ ਕੇ, ਤੇ ਜਿਵੇਂ ਬੱਕਰੀ ਦੇ ਥਣ ਹੁੰਦੇ ਆ, ਇਸ ਤਰ੍ਹਾਂ ਥਣ ਸੀ ਇਹਨਾਂ ਦੇ।
ਹੂੰ ਠੀਕ ਹੈ, ਠੀਕ ਹੈ।
ਹਾਂਜੀ, ਸੋ ਇਹਦੀ ਮਾਂ ਦਾ ਜੋ ਮਿਲਕ ਰਿਕਾਰਡ ਆ ਵੀਹ ਚਾਰ ਸੌ, ਮਾਂ ਇਹਦੀ ਐਮ ਉਨੱਤੀ ਦੀ ਹੈ ਜੀ।
ਅੱਛਾ, ਮਾਂ ਐਮ ਉਨੱਤੀ ਦੀ ਮਾਂ ਪੱਖੋਂ ਇਹ ਵੀ ਦੁੱਧ ਵਾਲੀ ਬਰੀਡ ਹੀ ਹੈ ਨਾ।
ਹਾਂਜੀ, ਦੁੱਧ ਵਾਲੀ ਜੀ, ਮਾਂ ਤੇ ਉਹ ਤਿਆਰ ਕਰੀ ਹੈ ਜੀ, ਉਹ ਇਹਦੀ ਭੈਣੀ ਹੈ।
ਇਹ ਇਹ ਕਿਹੜੇ ਦੀ ਹੈ ਕੱਟੀ?
ਇਹ ਸਮਰਾਟ ਥੇ ਮੁਕੇਰੀਆਂ ਦੀ ਹੈ ਜੀ।
ਠੀਕ ਹੈ।
ਜੀ ਦੁੱਧ ਦੇ।
ਮੰਨ ਕੇ ਵੀ ਦੁੱਧ ਤੇ ਕੰਮ ਕਰੀ ਜਾਂਦੇ ਹੁਣ ਤੁਸੀਂ, ਦੁੱਧ ਵਾਲੀਆਂ ਭਰਦੇ ਹੋ ਸਾਰੇ ਹਨਾ ਸੀਮਨ।
ਹਾਂਜੀ ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਈ ਆਪਾਂ B F A ਮੇਲੇ ਧਨੌਲੇ ਦੇ ਵਿੱਚ ਖੜੇ ਆ, ਤਾਂ ਤੁਹਾਨੂੰ ਇੱਕ ਇੱਥੇ ਅਜਿਹੇ ਨੌਜਵਾਨ ਨਾਲ ਮਿਲਾਉਣਾਗਾ ਜਿਹਨੇ ਚਾਰ ਸਾਲਾਂ ਦੇ ਵਿੱਚ ਨਾ ਮਿਹਨਤ ਕਰਕੇ ਆਪਦੇ ਜਿਹੜੇ ਕੱਟੀਆਂ ਕੱਟੇ ਚੈਂਪੀਅਨ ਬਣਾਏ ਨੇ, ਤੇ ਉਹ ਮਿਹਨਤ ਬਾਰੇ ਆਪਾਂ ਪੁੱਛਾਂਗੇ ਵੀ ਕਿੰਨੀ ਕੁ ਮਿਹਨਤ ਲੱਗੀ ਹਨਾ ਇਹ ਕੰਮ ਖਾਤਰ, ਤੇ ਬਰੀਡ ਤੇ ਕੰਮ ਕੀਤਾ ਵੀ ਕਿਹੜੇ ਸੀਮਨ ਹੁਣ ਯੂਜ਼ ਕਰ ਰਹੇ ਨੇ, ਤੇ ਕੱਟੀਆਂ ਉਹਨਾਂ ਦੀਆਂ ਦੁੱਧ ਤੇ ਵੀ ਆਈਆਂ ਨੇ, ਬਾਈ ਦੇ ਫਾਰਮ ਦੇ ਵਿੱਚ ਹੈਗੀਆਂ ਨੇ। Dhillon Breed Farm ਬਾਈ ਦਾ ਜਿਹੜਾ ਇਹ ਨਾਂ ਹੈਗਾ ਫਾਰਮ ਦਾ, ਤੇ ਅੱਜ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆਪਾਂ, ਗੱਲਬਾਤ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ ਦਰਸ਼ਨ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹੂੰ
ਸੋ ਸਾਰੇ ਦਰਸ਼ਕ ਜਿੰਨੇ ਵੀ ਵੀਰ ਦਾ ਚੈਨਲ ਵੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ
ਠੀਕ ਹੈ। ਤੇ ਜਿਵੇਂ ਬਈ ਮੈਂ ਕਿਹਾ ਨਾ ਵੀ ਚਾਰ ਸਾਲਾਂ ਦੇ ਵਿੱਚ ਵਿੱਚ ਤੁਸੀਂ ਜਿਵੇਂ ਆਹ ਰਿਜ਼ਲਟ ਲੈਤੇ ਆ ਜਿਹੜੇ, ਤਾਂ ਪਹਿਲਾਂ ਤਾਂ ਆਪਾਂ ਇਹ ਗੱਲ ਕਰੀਏ ਵੀ ਪਹਿਲਾਂ ਜਦੋਂ ਮੱਝਾਂ ਰੱਖਦੇ ਸੀ ਉਦੋਂ ਕਹੀਆਂ ਜਿਹੀਆਂ ਮੱਝਾਂ ਹੁੰਦੀਆਂ ਸੀ ਫਾਰਮ ਦੇ ਵਿੱਚ?
ਜੀ। ਜੀ ਦੇਖੋ ਵੀਰ ਜੀ, ਪਹਿਲਾਂ ਤਾਂ ਜੋ ਆਪਣੇ ਨਾ ਦਾਦਿਆਂ ਨੇ, ਮਾਪਿਓ ਨੇ ਜਿਹੜੀਆਂ ਵੀ ਘਰੇ ਰੱਖੀਆਂ ਸੀਗੀਆਂ, ਉਹਦੀ ਅਸੀਂ ਸਾਂਟੀ ਕਰਕੇ ਸਿਲੈਕਟਡ ਮੱਝਾਂ ਰੱਖੀਆਂ।
ਹੂੰ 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 ਅੱਛਾ।
ਫਿਰ ਅਸੀਂ ਜੋ ਚੰਗੇ ਬਰੀਡ ਦੇ ਬੁੱਲ ਸੀਗੇ ਉਹ ਅਸੀਂ ਉਹਨਾਂ ਦੇ ਸੀਮਨ ਯੂਜ ਕੀਤਾ।
ਹੂੰ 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 ਹੂੰ
ਫਿਰ ਅੱਗੇ ਉਹ ਪ੍ਰੋਜਨੀ ਆਈ ਸੀਗੀ, ਉਸ ਤੋਂ ਅਸੀਂ ਕੰਮ ਸਟਾਰਟ ਕੀਤਾ। ਸਾਡੇ ਮਨ ਨੂੰ ਖੁਸ਼ੀ ਮਿਲੀ ਵੀ ਬਾਕੀ ਸਹੀ ਆ।
ਹੂੰ ਕਿੰਨੇ ਦੁੱਧ ਵਾਲੀਆਂ ਮੱਝਾਂ ਸੀ ਉਹ?
ਤੇ ਫਿਰ ਅਸੀਂ ਅੱਜ ਸਾਡੇ ਕੋਲ ਸਟਾਰਟਿੰਗ ਦੇ ਵਿੱਚ ਤਾਂ ਚੌਦਾਂ ਪੰਦਰਾਂ ਵਾਲੀਆਂ ਸੀਗੀਆਂ।
ਅੱਛਾ, ਚੌਦਾਂ ਪੰਦਰਾਂ ਵਾਲੀਆਂ ਸੀ,
ਹਾਂ, ਤੇ ਇੱਕ ਸਾਡੇ ਕੋਲ ਮੱਝ ਸੀਗੀ ਵੀਹ ਲੀਟਰ ਵਾਲੀ ਜੀ, ਸਾਰੇ ਸਾਡੇ ਸਾਰੇ ਪਿੰਡ ਨੂੰ ਹੀ ਪਤਾ।
ਵੀਹ ਲੀਟਰ ਵਾਲੀ। ਹੂੰ ਹੂੰ
ਉਹ ਸੋਲ੍ਹਵੇਂ ਸੂਏ ਵੀ ਜੀ ਉਹ ਸੋਲਾਂ ਲੀਟਰ ਦੁੱਧ ਤੇ ਅਸੀਂ ਵੇਚੀ ਆ।
ਅੱਛਾ, ਸੋਲਾਂ ਸੂਏ ਤੁਸੀਂ ਪੀ ਲਏ ਉਹਦੇ ਮੰਨ ਕੇ ਚੱਲੋ ਘਰੇ।
ਹਾਂਜੀ, ਸਾਡੇ ਹਾਂਜੀ ਸਾਡੇ ਨੇੜੇ ਪਿੰਡ ਦੇ ਲੈ ਕੇ ਗਏ ਸੀਗੇ, ਲੀਟਰ ਵਿੱਚ ਧਰ ਕੇ ਬਾਲਟੀ ਦੇ ਮਿਣ ਕੇ।
ਹੂੰ ਅੱਛਾ।
ਹਾਂਜੀ, ਰਿਕਾਰਡ ਸੀਗਾ ਮੱਝ ਦਾ। ਜਦੋਂ ਅਸੀਂ ਸਾਡੇ ਮੱਝਾਂ ਬਾਹਰੋਂ ਆਉਂਦੀਆਂ, ਪਿੰਡ ਦੇ ਲੋਕ ਵੇਖਦੇ ਸੀ ਥੱਲੇ ਹੋ ਹੋ ਕੇ, ਤੇ ਜਿਵੇਂ ਬੱਕਰੀ ਦੇ ਥਣ ਹੁੰਦੇ ਇਸ ਤਰ੍ਹਾਂ ਥਣ ਸੀ ਇਹਨਾਂ ਦੇ।
ਹੂੰ ਠੀਕ ਹੈ।
ਹਾਂਜੀ
ਤੇ ਹੁਣ ਫਿਰ ਬਰੀਡ ਤੇ ਕੰਮ ਤੁਸੀਂ ਹੁਣ ਚਾਰ ਸਾਲ ਹੋ ਗਏ ਤੁਹਾਨੂੰ ਕਰਦੇ ਨੂੰ, ਕਿਹੜਾ ਸੀਮਨ ਯੂਜ਼ ਕਰਦੇ ਹੋ ਹੁਣ ਬਾਈ?
ਹਾਂ, ਚਾਰ ਸਾਲ ਹੋ ਗਏ ਜੀ ਕੰਮ ਕਰਦੇ ਨੂੰ। ਅਸੀਂ ਸਰ ਸੀਮਨ ਤਾਂ ਜੀ ਜਿਵੇਂ ਸਮਰਾਟ ਸੇ ਮੁਕੇਰੀਆਂ ਹੋ ਗਏ ਜੀ, ਬਿਰਲੇ ਦਾ ਹੋ ਗਿਆ ਜੀ, ਜਿਹੜਾ ਕੱਟਾ ਇਹ ਚੈਂਪੀਅਨ ਬਣਿਆ ਚਾਰ ਦੰਦ ਦੇ ਵਿੱਚ ਜੀ, ਇਹ ਬਿਰਲੇ ਬਿਰਲੇ ਦਾ।
ਹੂੰ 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 ਇਹ ਬਿਰਲੇ ਦਾ ਹੈ।
ਹਾਂਜੀ,
ਠੀਕ ਹੈ। ਇਹ ਬਿਰਲਾ ਕਿਹਦੇ ਲਵਿਆ ਝੋਟਾ?
ਇਹ ਕਰਮਵੀਰ ਸਨਾਰੀ ਜਿਹਨਾਂ ਕੋਲ ਜਵਰਾਜ ਝੋਟਾ ਹੁੰਦਾ ਸੀਗਾ ਜੀ।
ਅੱਛਾ, ਜਵਰਾਜ ਝੋਟਾ ਹੁੰਦਾ ਜੀ ਉਹਨਾਂ ਦਾ। ਇਹ ਕੀ ਕਿਵੇਂ ਦੁੱਧ ਦੱਧ ਤੇ ਆਉਂਦੀਆਂ ਨੇ ਇਹਦੀਆਂ ਕੱਟੀਆਂ, ਜਿਹੜਾ ਬਿਰਲਾ ਹੈਗਾ ਜਿਵੇਂ?
ਹਾਂਜੀ, ਦੇਖੋ ਜੀ, ਅਸੀਂ ਤਾਂ ਇਹ ਯੂਜ਼ ਕੀਤਾ ਨਹੀਂ ਕਿਸੇ ਤੇ ਵੀ।
ਅੱਛਾ, ਯੂਜ਼ ਕੀਤਾ ਨਹੀਂ, ਇਹ ਕੱਟਾ ਆਇਆ ਤੁਹਾਡੇ ਲਵੇ ਇੱਕ।
ਹਾਂਜੀ, ਨਾ ਹੀ ਡਾਇਰੈਕਟ ਕ੍ਰੋਸ ਕਰਾਈ ਹੈ ਤੇ ਨਾ ਹੀ ਅਸੀਂ ਸੀਮਨ ਬਣਾਇਆ।
ਹੂੰ
ਪਹਿਲਾਂ ਇਹਨੂੰ ਦੇਖਾਂਗੇ ਜੀ ਪ੍ਰੋਜਨੀ ਕਿੱਦਾਂ ਦੀ ਆਉਂਦੀ ਆ, ਉਸ ਤੋਂ ਬਾਅਦ ਅਸੀਂ ਸੀਮਨ ਇਹਦਾ ਇਹਦਾ ਪੰਜਾਬ ਰੱਖਿਆ ਜੀ।
ਹੂੰ ਹੂੰ ਇਹਦਾ ਨਾਂ ਕੀ ਰੱਖਿਆ? ਪੰਜਾਬ। ਇਹ ਝੋਟੇ ਦਾ ਨਾਂ ਬਾਈ ਪੰਜਾਬ ਰੱਖਿਆ।
ਹਾਂਜੀ, ਅਸੀਂ ਸਟਾਰਟਿੰਗ ਦੇ ਵਿੱਚ ਇਹ ਤਿੰਨ ਵੇਲਿਆਂ ਦੇ ਵਿੱਚ ਹੀ ਪਾਇਆ ਤੇ ਤਿੰਨਾਂ ਵੇਲਿਆਂ ਦੇ ਵਿੱਚ ਇਹਨੇ ਪੋਜੀਸ਼ਨ ਲਈ ਹੈ ਜੀ।
ਇਹ ਤਿੰਨ ਮੇਲੇ ਜਿੱਤਿਆ ਹੋਇਆ।
ਹਾਂਜੀ, ਤਿੰਨ ਵੇਲੇ ਜੀ। ਇਹ ਚੜਿੱਕ ਵੀ, ਚੜਿੱਕ ਤੇ ਥਰਡ ਆਇਆ ਸੀਗਾ ਜੀ, ਤੇ ਇੱਕ ਕੋਟੜਾ ਕਲਾਂ ਸੀਗਾ, ਉੱਥੇ ਪੰਜਵੇਂ ਨੰਬਰ ਤੇ ਆਇਆ ਸੀ, ਤੇ ਇੱਥੇ ਪਹਿਲਾ ਨੰਬਰ ਤੇ ਆਇਆ ਸੀ।
ਕੀ ਕੀ ਪੋਜੀਸ਼ਨ ਰਹੀ ਇਹਦੀ? ਹਾਂ ਹਾਂ ਹੂੰ
ਇੱਥੇ ਕੱਲ ਜਦੋਂ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਜੱਜ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਪਹਿਲੇ ਨੰਬਰ ਤੇ ਕੱਢਿਆ ਜੀ, ਖਾਸੀਅਤ ਕੀ ਆ, ਤਾਂ ਜੱਜ ਸਾਹਿਬ ਨੇ ਕਿਹਾ ਵੀ ਇਹਦੇ ਟੈਸਟੀਕਲ ਨੇ।
ਹੂੰ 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 ਟੈਸਟੀਕਲ ਖੜਾ ਕਰੀਏ ਮਾੜਾ ਜਿਹਾ ਨੂੰ, ਕਰਿਓ ਜੀ ਖੜਾ।
ਹਾਂਜੀ, ਖੜਾ ਕਰ ਦੋ ਜੋ ਸਰ ਇਹਦੇ।
ਤੇ ਅੱਛਾ, ਮੇਨ ਵੀ ਟੈਸਟੀਕਲ ਨੇ ਇਹਦੇ ਹੈ।
ਹਾਂਜੀ, ਕਿਉਂਕਿ ਸਰ ਅੱਸੀ ਪਰਸੈਂਟ ਟੈਸਟੀਕਲ ਤੇ ਡਿਪੈਂਡ ਹੁੰਦਾ ਮੱਝ ਦਾ ਦੁੱਧ ਜੀ, ਜੋ ਕਿ ਆਰਡਰ ਦਾ ਸਾਈਜ਼ ਬਣਨਾ ਉਹ ਟੈਸਟੀਕਲਾਂ ਦੇ ਹਿਸਾਬ ਨਾਲ ਬਣਨਾ ਜੀ।
ਹਾਂ, ਆਰਾਮ ਕਰਦਾ ਇਹ। ਹਾਂ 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 ਉਹ ਟੈਸਟੀਕਲਾਂ ਨਹੀਂ ਬਣਾਉਣਾ।
ਹਾਂਜੀ,
ਹੂੰ
ਤੁਸੀਂ ਟੈਸਟੀਕਲ ਨੂੰ ਘੁਮਾ ਕੇ ਵਿਖਾ ਦਿਓ ਜੀ ਸਾਰਾ। ਓਕੇ।
ਲੈ ਟੈਸਟੀਕਲ ਦਿਖਾ ਦੇ ਮਾੜੇ ਜਿਹੇ ਕਿਰਾ। ਅੱਛਾ, ਵੀ ਜਿਹੜਾ ਮਾਂ ਦਾ ਜਿਵੇਂ ਆਰਡਰ ਬਣਨਾਗਾ ਇਹਦੀ ਕੱਟੀ ਦਾ, ਤਾਂ ਉਹ ਸਾਰਾ ਇਹਦੇ ਸਾਰੇ ਆ ਟੈਸਟੀਕਲਾਂ ਦੇ ਹੈ।
ਹਾਂਜੀ, ਹਾਂ ਹਾਂ, ਕਿਉਂਕਿ ਟੈਸਟੀਕਲ ਵੀ ਬਾਹਰ ਨੂੰ ਆਉਂਦੇ, ਪੱਟਾਂ ਦੇ ਵਿੱਚ ਫਸਦੇ ਆ ਜੀ।
ਹਾਂ, ਠੀਕ ਹੈ।
ਤੁਸੀਂ ਵੇਖ ਲਓ ਜੀ, ਜੋ ਅੱਗੋਂ ਅੱਗੋਂ ਦਿਖਾਓਗੇ ਜੀ, ਅੱਗੋਂ ਬੈਕ ਨੂੰ ਆਉਂਦੇ ਆ। ਤੁਸੀਂ ਦੇਖੋ ਕਿੰਨਾ ਬੈਕ ਨੂੰ ਆਉਂਦੇ ਆ ਜੀ ਟੈਸਟੀਕਲ।
ਹੂੰ ਹੂੰ ਸਹੀ ਗੱਲ ਹੈ। ਇਹ ਚੀਜ਼ ਇਹ ਹੈ।
ਇਹ ਅਸਲੀ ਮੁਰ੍ਹਾ ਦੀ ਪਹਿਚਾਣ ਹੈ ਜੀ। ਹਾਂਜੀ, ਸੋ ਇਹਦੀ ਮਾਂ ਦਾ ਜੋ ਮਿਲਕ ਰਿਕਾਰਡ ਆ ਵੀਹ ਚਾਰ ਸੌ, ਮਾਂ ਇਹਦੀ ਐਮ ਉਨੱਤੀ ਦੀ ਹੈ ਜੀ।
ਠੀਕ ਹੈ। ਅੱਛਾ, ਮਾਂ ਐਮ ਉਨੱਤੀ ਦੇ, ਮਾਂ ਪੱਖੋਂ ਇਹ ਵੀ ਦੁੱਧ ਵਾਲੀ ਬਰੀਡ ਹੀ ਹੈ ਨਾ।
ਹਾਂਜੀ, ਦੁੱਧ ਵਾਲੀ ਜੀ, ਮਾਂ ਤੇ ਉਹ ਤਿਆਰ ਕਰੀ ਹੈ ਜੀ, ਉਹ ਇਹਦੀ ਭੈਣੀ ਹੈ।
ਇਹ ਇਹ ਕਿਹੜੇ ਦੀ ਹੈ ਕੱਟੀ?
ਇਹ ਸਮਰਾਟ ਥੇਮ ਕੇਰੀਆਂ ਦੀ ਹੈ ਜੀ।
ਠੀਕ ਹੈ।
ਜੀ, ਦੁੱਧ ਤੇ।
ਮੰਨ ਕੇ ਵੀ ਦੁੱਧ ਤੇ ਕੰਮ ਕਰੀ ਜਾਂਦੇ ਹੁਣ ਤੁਸੀਂ, ਦੁੱਧ ਵਾਲੀਆਂ ਭਰਦੇ ਹੋ ਸਾਰੇ ਹਨਾ ਸੀਮਨ?
ਹਾਂਜੀ ਹਾਂਜੀ ਹਾਂਜੀ
ਉਹ ਵੀ ਚੰਗੀਆਂ ਰਿਜ਼ਲਟ ਆਉਂਦਾ ਇਹਦਾ ਥੇਮ ਕੇਰੀਆਂ ਵਾਲੇ ਦਾ।
ਹਾਂਜੀ, ਕੋਸ਼ਿਸ਼ ਕਰਦੇ ਆਂ ਵੀ ਅਸੀਂ ਏਬੀਸੀ ਵੀਰਾਂ ਵੀਰਾਂ ਵਾਲੀ ਦੇ ਸੈਕਸਡ ਸੀਮਨ ਆਉਂਦੇ ਆ ਜੀ, ਉਹਨਾਂ ਚੋਂ ਸਿਲੈਕਟਡ ਬੁੱਲ ਹੈ, ਜਿਵੇਂ ਅਭਿਮਨੂ ਹੋ ਗਿਆ, ਭੀਮ ਹੋ ਗਿਆ ਜੀ, ਉਹ ਵੀ ਵਧੀਆ ਬੁੱਲ ਨੇ, ਖਾਨ, ਪ੍ਰਿਕਸਤ ਤੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗ ਹੋ ਗਿਆ ਜੀ, ਕੋਹੀਨੂਰ ਵੀ ਚੰਗੇ ਬੁੱਲ ਨੇ।
ਹੂੰ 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 ਹਾਂ, ਠੀਕ ਹੈ। ਇਹ ਹੁਣ ਕਿੰਨੇ ਟਾਈਮ ਦੀ ਆ?
ਹਾਂਜੀ, ਇਹ ਸਰ ਦਸ ਮਹੀਨਿਆਂ ਦੀ ਹੈ ਜੀ।
ਦਸ ਮਹੀਨੇ ਦੇ। ਇੱਥੇ ਪਾਉਣੀ ਆ ਹੁਣ ਰਿੰਗ ਮੇਲੇ ਤੇ?
ਹਾਂ, ਪਾਵਾਂਗੇ ਜੀ ਮੇਲੇ ਤੇ।
ਠੀਕ ਹੈ।
ਹਾਂਜੀ ਹਾਂਜੀ
ਲੈ ਵੀ ਇਹ ਵੀ ਮੈਨੂੰ ਲੱਗਦਾ ਵੀ ਆਊ ਕਿਸੇ ਨਾ ਕਿਸੇ ਪੋਜੀਸ਼ਨ ਤੇ ਪੱਕਾ।
ਜੀ, ਜੈਡ ਬਲੈਕ ਹੈ ਜੀ, ਪਤਲੀ ਪੂੰਛ ਵੇਖੋ ਕਿੰਨੀ ਪਤਲੀ ਹੈ ਜੀ।
ਜੈਡ ਬਲੈਕ। ਹੂੰ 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 ਹੂੰ
ਇਹ ਜਿਹੜਾ ਬੁੱਲ ਹੈ ਜੀ, ਇਹ ਮੋਦੀ ਦਾ ਜੀ, ਇੱਕ ਸਾਲ ਦਾ ਜੀ ਪੂਰਾ ਅੱਜ ਇਹ।
ਆਹਾ ਬੁੱਲ ਅੱਜ ਇੱਕ ਸਾਲ ਦਾ ਇਹ ਮੋਦੀ ਦਾ ਬਾਈ,
ਹਾਂਜੀ, ਮੋਦੀ ਦਾ ਜੀ।
ਤੇ ਦੇਖ ਲਓ।
ਇਹਦਾ ਕੀ ਊਂ ਮਾਂ ਪੱਖੋਂ ਕਿਵੇਂ ਆ ਇਹ?
ਮਾਂ ਪੱਖ ਤੋਂ ਜੀ ਇਹਦੀ ਮਾਂ ਦਾ ਹੈਗਾ ਇੱਕੀ ਲੀਟਰ ਦੁੱਧ ਜੀ।
ਇੱਕੀ ਲੀਟਰ ਦੁੱਧ।
ਹਾਂਜੀ।
ਠੀਕ ਆ, ਉਹ ਘਰੀ ਆਪਣੇ
ਇਹਦੀ ਮਾਂ ਇਹਦੀ ਮਾਂ ਸੇਲ ਕਰਤੀ ਸੀ।
ਸੇਲ ਕਰਤੀ।
ਹਾਂਜੀ।
ਠੀਕ ਹੈ, ਇਹਦੀ ਮਾਂ ਸੇਲ ਕਰਤੀ। ਇੱਕੀ ਲੀਟਰ ਦੁੱਧ ਹੈਗਾ ਸੀ। ਕਿੰਨੇ ਸੂਏ ਸੀ ਇੱਕੀ ਲੀਟਰ ਦੁੱਧ ਦਾ?
ਇੱਕੀ ਲੀਟਰ ਤੀਜੇ ਸੂਏ ਜੀ।
ਤੀਜੇ ਸੂਏ ਦਾ ਇੱਕੀ ਲੀਟਰ ਦੁੱਧ ਸੀਗਾ।
ਹਾਂਜੀ।
ਤੇ ਇਹ ਹੁਣ ਇਹ ਘਰੀ ਰੱਖਣਾ ਕਿ ਇਹ ਵੀ ਉਹ ਘਰੀ ਰੱਖਣਾ?
ਨਹੀਂ, ਇਹ ਵੀ ਘਰੀ ਰੱਖਣਾ ਜੀ। ਹਾਂਜੀ।
ਠੀਕ ਹੈ। ਤੇ ਆਹਾ ਨੀਲੀ ਰਾਵੀ ਵਾਲਾ?
ਇਹ ਕੋਹੇਨੂਰ ਦੀ ਹੈ ਜੀ। ਨਹੀਂ ਸੌਰੀ, ਇਹ ਉਹਦੀ ਤਰਨਾਟ ਦੀ।
ਉਹ ਤਰਨਾਟ ਦੀ ਆ, ਪਿੰਦੀ ਸਿੱਧੂ ਵਾਲੇ ਦੀ ਹੈ।
ਹਾਂ, ਭਿੰਦੀ ਸਿੱਧੂ ਵਾਲੇ ਦੀ। ਹਾਂਜੀ ਹਾਂਜੀ, ਮਾਂ ਇਹਦੀ ਡਾਇਮੰਡ ਦੀ ਸੀਗੀ, ਇਹ ਤਰਨਾਟ ਦੀ ਹੈ ਜੀ ਆਪ।
ਹੂੰ ਮਾਂ ਹੈਗੀ ਆਪਣੇ ਲਵੇ?
ਇਹਦੀ ਮਾਂ ਨਾ ਜੀ, ਮਾਂ ਵੀ ਹੈ ਨਹੀਂ ਜੀ।
ਮਾਂ ਵੀ ਨਹੀਂ ਹੈ। ਠੀਕ ਆ। ਉਹ ਮਾਂ ਦਾ ਦੁੱਧ ਪੱਖੋਂ ਕਿਵੇਂ ਆ ਇਹ ਫਿਰ?
ਇਹ ਅਠਾਰਾਂ ਲੀਟਰ ਸੀਗਾ ਜੀ ਮਾਂ ਦਾ ਜੀ।
ਇਹ ਕਿੰਨੇ ਟਾਈਮ ਦੀ ਆ?
ਇਹ ਹੈਗੀ ਜੀ ਅੱਜ ਮੰਨ ਕੇ ਚਲੋ ਵੀ ਗਿਆਰਾਂ ਮਹੀਨੇ ਦੀ ਹੋ ਗਈ ਜੀ।
ਗਿਆਰਾਂ ਮਹੀਨਿਆਂ ਦੀ ਹੋ ਗਈ।
ਹਾਂਜੀ
ਠੀਕ ਆ, ਗਰੋਥ ਵਧੀਆ ਨਾ ਬਈ ਤੁਹਾਡੇ ਸਾਰੇ ਜਾਨਵਰਾਂ ਦੀ।
ਹਾਂਜੀ ਹਾਂਜੀ, ਤਾਂ ਸ਼ੌਂਕ ਹੈ ਜੀ, ਅਸੀਂ ਵਿੱਚ ਹੀ ਰਹਿੰਦੇ ਹਾਂ ਡੰਗਰਾਂ ਦੇ
ਠੀਕ ਆ। ਇਹ ਇਹ ਜਿਹੜਾ ਚਾਰ ਦੰਦ ਆਇਆ, ਇਹ ਇਹਦੀ ਏਜ ਕਿੰਨੀ ਹੋ ਗਈ ਹੁਣ?
ਜੀ। ਇਹਦੀ ਬੱਤੀ ਮੰਥ ਹੋ ਗਈ ਜੀ।
ਬੱਤੀ ਮੰਥ ਹੋ ਗਈ ਹੈ।
ਹਾਂਜੀ
ਹੂੰ ਤੇ ਖੁਰਾਕ ਕਿੰਨੀ ਖਾਂਦਾ ਬਾਈ ਫਿਰ ਇਹ? ਆਹ ਖੁਰਾਕ ਕਿੰਨੀ ਖਾਂਦਾ ਆਹ ਝੋਟਾ ਆਪਣਾ?
ਹਾਂਜੀ, ਇੱਕ ਨਾਰਮਲ ਡਾਈਟ ਤੇ ਹੈ ਜੀ।
ਨਾਰਮਲ ਡੇਟ ਜਾਵਾਂ।
ਹਾਂਜੀ
ਹੂੰ ਤਾਂ ਵੀ ਫਿਰ ਕੀ ਕੀ ਪਾਉਂਦੇ ਹੋ, ਜਿਵੇਂ ਉਹ ਦੱਸ ਦਿਓ ਆਪਣੇ ਕਿਸਾਨ ਭਰਾਵਾਂ ਨੂੰ ਫਾਇਦਾ ਹੋ ਜੂ ਹਨਾ।
ਸਰ, ਅਸੀਂ ਜਿਵੇਂ ਅਸੀਂ ਮੱਝਾਂ ਨੂੰ ਪਾਉਂਦੇ ਆ ਜੀ, ਉਵੇਂ ਇਹਨੂੰ ਖੁਰਾਕ ਪਾਉਂਦੇ ਆ।
ਹੂੰ ਹੂੰ ਹੂੰ
ਠੀਕ ਹੈ ਜੀ। ਜਿਵੇਂ ਆਪਣਾ ਪਹਿਲਾਂ ਤਾਂ ਇਹਨੂੰ ਕਾਫ ਸਟਾਰਟਰ ਪਾਈ ਸੀ, ਫਿਰ ਕਾਫ ਗਰੋਵਰ ਜੀ।
ਅੱਛਾ, ਠੀਕ ਹੈ।
ਹਾਂਜੀ, ਫਿਰ ਡੈਰੀ ਪ੍ਰੋਟੀਨ ਹੋ ਗਿਆ ਜੀ।
ਹਾਂ ਹਾਂ ਹਾਂ
ਬਸ ਨਾਰਮਲੀ ਪਾਉਂਦੇ, ਕੋਈ ਬੜਾ ਜ਼ਿਆਦਾ ਨਹੀਂ ਹੈਗਾ ਵੀ ਆਪਾਂ ਕੋਈ ਆਪ ਹੀ ਤਿਆਰ ਕਰਵਾਉਂਦੇ ਆ ਜੀ।
ਤੁਸੀਂ ਆਪ ਨਹੀਂ ਤਿਆਰ ਕਰਾਉਂਦੇ? ਅੱਛਾ,
ਪਰ ਉਸ ਹਿਸਾਬ ਨਾਲ ਦੁੱਧ ਵਾਲਿਆਂ ਨੂੰ ਅਲੱਗ ਹੋ ਜਾਂਦਾ ਜੀ, ਜਿਵੇਂ ਹੀਫਰਾਂ ਨੂੰ ਅਲੱਗ ਹੋ ਜਾਂਦੀ ਹੈ ਫੀਡ ਜੀ, ਫਾਰਮੂਲੇਸ਼ਨ ਅਲੱਗ-ਅਲੱਗ ਹੈ ਜੀ।
ਹਾਂ, ਅਲੱਗ ਅਲੱਗ ਆ।
ਹਾਂਜੀ, ਪਰ ਅਸੀਂ ਪਾਉਂਦੇ ਨਾਰਮਲ ਆ, ਕਿਉਂਕਿ ਘਾਹ ਫੂਸ ਖਾਣ ਵਾਲੇ ਜਾਨਵਰ ਨੇ, ਐਵੇਂ ਆਪਾਂ ਸੇਬਾਂ ਤੇ ਲਾ ਲਈਏ ਜਾਂ ਬਦਾਮਾਂ ਤੇ ਲਾ ਲਈਏ, ਉਹ ਚੀਜ਼ਾਂ ਨਹੀਂ ਲੌਂਗ ਟਾਈਮ ਆਪ ਚੱਲ ਸਕਦੀਆਂ, ਔਰ ਨਾ ਹੀ ਪਸ਼ੂ ਉਹ ਚੀਜ਼ ਤੇ ਲਾਉਣੇ ਚਾਹੀਦੇ ਆ।
ਠੀਕ ਹੈ। ਹੂੰ ਉਹ ਚੀਜ਼।
ਮੇਰਾ ਸੰਦੇਸ਼ ਹੈ, ਔਰ ਸਾਰੇ ਭਰਾਵਾਂ ਨੂੰ ਮੇਰਾ ਇੱਕ ਸੰਦੇਸ਼ ਹੋਰ ਵੀ ਹੈ ਵੀ ਤੁਸੀਂ ਡਾਕਟਰਾਂ ਤੇ ਡਿਪੈਂਡ ਨਾ ਰਿਹਾ ਕਰੋ।
ਹੂੰ
ਜੇ ਤੁਸੀਂ ਘਰ ਦੀ ਬਰੀਡ ਬਣਾਉਣੀ ਹੈ, ਇੱਕ ਸਿਲੈਕਸ਼ਨ ਕਰ ਲਓ, ਪੰਦਰਾਂ ਸੋਲਾਂ ਲੀਟਰ ਵਾਲੀ ਸਫੀਸ਼ੀਐਂਟ ਹੈ ਆਪਾਂ ਸਟਾਰਟਿੰਗ ਕਰਨ ਵਾਸਤੇ।
ਹੂੰ
ਉਸ ਤੋਂ ਤੁਸੀਂ ਚੰਗੇ ਬਰੀਡ ਵਾਲੀ ਸੀਮਨ ਭਰਾ ਕੇ ਹੀ ਤੁਸੀਂ ਅੱਗੇ ਆਪਦੀ ਚੰਗੀ ਬਰੀਡ ਬਣਾ ਸਕਦੇ ਹੋ।
ਹੂੰ
ਸੋ ਮੈਂ ਤਾਂ ਕਹਿੰਦਾ ਵੀ ਕੰਟੇਨਰ ਲਓ, ਪਿੰਡ ਦੇ ਵਿੱਚ ਦਸ ਮੁੰਡੇ ਰਲ ਕੇ ਕੰਟੇਨਰ ਲੈ ਲਓ, ਉਹਦੇ ਵਿੱਚ ਸੀਮਨ ਆਪ ਲਿਆਓ, ਡਾਕਟਰ ਨੂੰ ਫੀਸ ਦਿਓ ਭਰਾਈ ਦੀ, ਤਾਂ ਤੁਹਾਡੀ ਤਸੱਲੀ ਵੀ ਹੋਊਗੀ ਤੇ ਤੁਹਾਨੂੰ ਮਤਲਬ ਕਿ ਵੀ ਪੈਸੇ ਵੀ ਤੁਹਾਡੀ ਬਚਤ ਹੋਊਗੀ। ਠੀਕ ਹੈ ਜੀ।
ਹੂੰ
ਜੇ ਆਪਾਂ ਡਾਕਟਰਾਂ ਤੇ ਡਿਪੈਂਡ ਕਰੀਏ, ਨਾ ਤਾਂ ਡਾਕਟਰ ਨੂੰ ਆਪੇ ਪੈਸੇ ਦੇ ਸਕਦੇ ਆ। ਇੱਕ ਗਵਾਂਢੀ ਦੂਜੇ ਨੂੰ ਕਹਿ ਜਾਂਦਾ ਮੇਰੇ ਤਾਂ ਸੌ ਦਾ ਭਰ ਕੇ ਗਿਆ ਸੀ ਤੇ ਇੱਥੋਂ ਦੋ ਸੌ ਕਿਵੇਂ ਮੰਗ ਲਿਆ।
ਹੂੰ
ਸੀਮਨ ਤਾਂ ਪੱਚੀ ਸੌ ਦਾ ਵੀ ਹੈ। ਜਿਸ ਨੇ ਬੰਦੇ ਨੂੰ ਜਨੂਨ ਹੈ ਵੀ ਮੈਂ ਬਰੀਡ ਬਣਾਉਣੀ ਹੈ, ਉਹ ਪੱਚੀ ਸੌ ਦੇਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਠੀਕ ਹੈ। ਜੋ ਬਲੈਕ ਦੇ ਵਿੱਚ ਬੁੱਲ ਚੱਲੇ ਜਾਂਦੇ ਆ, ਜਿਵੇਂ ਐਮ ਉਨੱਤੀ ਸੱਤਰ ਪੰਜ ਸਤੱਤਰ ਹੋ ਗਿਆ, ਉਹਨਾਂ ਦੇ ਮੈਂ ਖੁਦ ਵੀ ਘਰੇ ਆਪਦੇ ਦੇ ਕੇ ਪੱਚੀ ਪੱਚੀ ਸੌ ਰੁਪਈਆ ਅਲੱਗ ਤੋਂ ਫੀਸ ਡਾਕਟਰ ਨੂੰ ਭਰਾਇਆ।
ਹੂੰ ਹੂੰ ਹੂੰ
ਸੋ ਡਾਕਟਰਾਂ ਦੀ ਵੀ ਇਕੱਲੀ ਗਲਤੀ ਨਹੀਂ, ਨਾ ਕਿਸਾਨ ਦੀ ਗਲਤੀ ਹੈ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਚੰਗੀ ਪਹਿਚਾਣ ਕਰਕੇ ਜੇ ਦੱਸੋਗੇ ਡਾਕਟਰ ਸਾਹਿਬ ਨੂੰ ਮੈਂ ਆਹ ਸੀਮਨ ਲਗਵਾਉਣਾ, ਨਹੀਂ ਡਾਕਟਰ ਦਾ ਭਰੀ ਜਾਣਾ। ਦੇਖੋ ਜਿਹੜਾ ਉਹਨਾਂ ਨੂੰ ਸਸਤਾ ਸੀਮਨ ਮਿਲਦਾ, ਉਹ ਉਹਨਾਂ ਦਾ ਜਿਹਦੇ ਮੁਨਾਫਾ ਜ਼ਿਆਦਾ ਹੁੰਦਾ ਉਹਨਾਂ ਨੂੰ ਭਰੀ ਦੇਣਾ।
ਹੂੰ
ਸੋ ਆਪ ਜਾਗਰੂਕ ਹੋਵੇ ਅਸੀਂ ਕਿਹੜੇ ਸੀਮਨ ਦੀ ਸਿਲੈਕਸ਼ਨ ਕਰਕੇ ਮੱਝ ਦੇ ਲਵਾਈਏ।
ਜੀ।
ਤੇ ਉਹ ਫਾਰਮ ਦੇ ਵਿੱਚ ਬਾਈ ਕਿੰਨੇ ਜਾਨਵਰ ਨੇ ਸਾਰੇ?
ਸਾਡੇ ਕੋਲੇ ਬਾਰਾਂ ਤੇਰਾਂ ਜਾਨਵਰ ਹੈ ਜੀ।
ਬਾਰਾਂ ਤੇਰਾਂ ਨੇ।
ਹਾਂਜੀ, ਸਾਰੀ ਬਰੀਡ ਵਾਲੇ ਆ।
ਠੀਕ। ਘੱਟ ਤੋਂ ਘੱਟ ਕਿੰਨੇ ਦੁੱਧ ਵਾਲੀ ਮੱਝ ਆ?
ਘੱਟ ਤੋਂ ਘੱਟ ਸਾਡੇ ਕੋਲੇ ਜੀ ਸੋਲਾਂ ਸਤਾਰਾਂ ਵਾਲੀ ਹੈ ਜੀ।
ਸੋਲਾਂ ਸਤਾਰਾਂ। ਵੱਧ ਤੋਂ ਵੱਧ?
ਹਾਂਜੀ, ਵੱਧ ਤੋਂ ਵੱਧ ਬਾਈ ਲੀਟਰ ਜੀ।
ਬਾਈ ਲੀਟਰ।
ਹਾਂਜੀ, ਹਾਂਜੀ, ਇਹਦੀ ਮਾਂ ਦਾ ਵੀਹ ਚਾਰ ਸੌ ਹੈ ਜੀ, ਐਮ ਉਨੱਤੀ ਦੀ ਮਾਂ ਜੀ ਇਹ।
ਜਿਹੜੀ ਇਹਦੀ ਮਾਂ? ਠੀਕ। ਵੀਹ ਚਾਰ ਸੌ ਐਮ ਉਨੱਤੀ ਦੀ ਮਾਂ ਦੀ।
ਹਾਂਜੀ,
ਕੀ ਸਾਨੂੰ ਉਮੀਦ ਹੈ ਬਾਈ
ਹਾਂ, ਵੱਧ ਕੱਢ।
ਇਹ ਇਸ ਵਾਰ ਅਸੀਂ ਵੱਧ ਕੱਢੂਗੀ ਜੀ।
ਠੀਕ ਹੈ।
ਹਾਂਜੀ,
ਤੇ ਇੱਥੇ ਫਿਰ ਮਿਲਕ ਚ ਪਾਈ ਨਹੀਂ ਚਵਾਈ ਚ?
ਨਹੀਂ ਹੁਣ ਸੂਣਾ ਜੀ ਉਹਨੇ ਤਾਂ ਜੀ।
ਅੱਛਾ, ਸੋਹਣਾਗਾ ਨਹੀਂ ਦੀ ਪਾਉਣੀ ਸੀ ਫਿਰ।
ਹਾਂ, ਅੱਜ ਮੇਰੇ ਖਿਆਲ ਚ ਸੂਣਾ ਪਵੇ ਜੀ। ਨਹੀਂ ਪਾਉਂਦੇ ਜੀ,
ਪਾਉਂਦੇ ਬਾਈ।
ਹਾਂ,
ਅਸੀਂ ਪਾਵਾਂਗੇ ਜੀ ਹੁਣ ਚੜਿੱਕ ਪਾਵਾਂਗੇ ਤੇ ਜਾਂ ਪੀਡੀਐਫ ਹੈ ਜੀ।
ਚੜਿੱਕ ਜਾਂ ਪੀਡੀਐਫ।
ਹਾਂਜੀ
ਠੀਕ ਹੈ। ਲਓ ਬਾਈ, ਜਾਣਕਾਰੀ ਦੱਸਿਓ ਵੀ ਕਿਵੇਂ ਲੱਗੀ ਬਾਈ ਦੀ, ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ, ਜੇ ਕੋਈ ਗੱਲਬਾਤ ਕਰਨੀ ਹੁੰਦੀ ਹੈ ਨਾ ਤਾਂ ਬਾਈ ਨਾਲ ਕਰ ਲਿਆ ਕਰੋ, ਜਾਣਕਾਰੀ ਪੂਰੀ ਆ। ਤੇ ਬਾਈ ਮੈਂ ਉਹ ਵੀ ਤੁਸੀਂ ਟ੍ਰੇਨਿੰਗ ਵੀ ਲੈਤੀ ਆ ਕਿਤੋਂ ਇਹ ਕੰਮ ਦੀ?
ਹਾਂਜੀ, ਮੈਂ ਸੰਗਰੂਰ ਤੋਂ ਲਈ ਸੀਗੀ ਜੀ।
ਕਿੱਥੋਂ? ਹੂੰ, ਅੱਛਾ, ਠੀਕ ਹੈ।
ਹਾਂਜੀ,
ਕਿੰਨਾ ਟਾਈਮ ਟ੍ਰੇਨਿੰਗ ਲੈਤੀ ਫਿਰ?
ਮੈਂ ਮਹੀਨੇ ਹੀ ਲਾਇਆ ਸੀਗਾ ਜੀ।
ਇੱਕ ਮਹੀਨਾ। ਇੱਕ ਮਹੀਨੇ ਚ ਵਧੀਆ ਸਿੱਖ ਗਏ ਸੀ?
ਹਾਂਜੀ ਹਾਂਜੀ, ਬਾਕੀ ਸਰ ਸਾਰਾ ਕੁਝ ਅੱਜ ਕੱਲ੍ਹ YouTube ਤੇ ਹੈ ਜੀ, ਸਰਚ ਰੋਜ਼ ਕਰੀ ਜਾਂਦੇ ਆ, ਕਿਉਂਕਿ ਆਪਾਂ ਡਿਪੈਂਡ ਹੀ ਇਹ ਤੇ ਹੋ ਗਏ ਵੀ ਕੰਮ ਹੀ ਇਹ ਕਰਨਾ ਆਪਾਂ ਜੀ,
ਹਾਂ। ਹੂੰ
ਪੰਜ ਛੇ ਸਾਲਾਂ ਦੇ ਵਿੱਚ।
ਕਿਉਂਕਿ ਆਪਣੇ ਕਿਸਾਨ ਦਾ ਸਹਾਇਕ ਧੰਦਾ ਹੈ ਜੀ ਨਾਲ ਦੀ ਨਾਲ ਇਹ। ਚਲੋ ਨਾਲੇ ਘਰੇ ਵੀ ਰਹਿੰਦੇ ਆ ਤੇ ਬਾਕੀ ਜਨੂਨ ਜਿਹਾ ਬਣ ਗਿਆ, ਨਾਲ ਇਹਨਾਂ ਪਿਆਰ ਆਉਣ ਲੱਗ ਗਿਆ ਜੀ। ਡੇਲੀ ਚਾਹੇ ਕਿਤੋਂ ਵੀ ਆਈਏ ਤੇ ਗਿਆਰਾਂ ਵਜੇ ਕੇਰਾਂ ਪਸ਼ੂ ਜਾ ਕੇ ਵੜਨਾ, ਅੱਧਾ ਘੰਟਾ ਲਾਉਣਾ।
ਹੂੰ ਠੀਕ ਹੈ ਜੀ।
ਹਾਂਜੀ, ਓਕੇ, ਧੰਨਵਾਦ ਜੀ।
ਠੀਕ ਹੈ ਬਾਈ, ਧੰਨਵਾਦ।